ਇਹ ਹਰਿਆਣੇ ਕੇ ਤਾਊ ਤੁਹਾਰੇ ਵਾਸਤੇ ਲੱਭ ਲਿਆ ਟਰੈਕਟਰ ਕਮਾਊ। ਇਹ ਤੁਹਾਰਾ ਕਮਾਊ ਪੁੱਤਰ ਟਰੈਕਟਰ ਹੈ। ਮੈਂ ਹਿੰਦੀ 'ਚ ਜੇ ਗੱਲ ਕਰਦਾ ਇਹਨਾਂ ਸਮਝ ਲਓ ਵੀ ਇਹ ਹਰਿਆਣਾ ਨੰਬਰ ਹੈ, ਇਹ ਪੰਜਾਬ ਨੰਬਰ ਹੈ। ਧਰਮੇ ਉਰੇ ਆ, ਇਹ ਪੀਪੀ ਇਕਵੰਜਾ ਆਈ ਹੈ, ਇਹ ਸੱਠ ਹਾਰਸ ਪਾਵਰ ਦਾ ਟਰੈਕਟਰ ਹੈ। ਤੇ ਜੇ ਗੱਲ ਕਰੀਏ ਮਾਡਲ ਦੀ, ਮਾਡਲ ਦੋ ਹਜ਼ਾਰ ਇੱਕੀ ਆ ਬਈ, ਹਨਾ?
ਇੱਕੀ ਮਾਡਲ ਹੈ ਜੀ, ਹਾਂਜੀ।
ਹੁਣ ਇਹਦੇ ਫੀਚਰ ਦੱਸ ਗੁਰਲਾਲ, ਫੀਚਰ ਦੱਸ।
ਥ੍ਰੀ ਸਪੀਡ ਹੈ, ਸਾਈਡ ਕਲੱਚ ਵਾਲਾ ਹਾਂ, ਤੇ ਡਬਲ ਡਿਸਟ੍ਰੀਬਿਊਟਰ ਹੈ, ਸੋਲਾਂ ਦੇ ਟਾਇਰਾਂ 'ਚ।
ਥ੍ਰੀ ਸਪੀਡ ਹੈ, ਸਾਈਡ ਕਲੱਚ ਹੈ, ਹਾਂ, ਡਬਲ ਡਿਸਟ੍ਰੀਬਿਊਟਰ ਸੋਲਾਂ ਦੇ ਟਾਇਰਾਂ ਦੇ ਵਿੱਚ ਹੈ। ਧਰਮੇ ਕੰਡੀਸ਼ਨ ਦਾ ਸਾਰਾ ਓਰੀਜਨਲ, ਪਾਰਟੀ ਫਸਟ ਆ, ਪੰਜਾਬ ਦਾ ਨੰਬਰ ਹੈ, ਡਬਲ ਡਿਸਟ੍ਰੀਬਿਊਟਰ ਹੈ।
ਫਸਟ ਪਾਰਟੀ, ਪੰਜਾਬ ਦਾ ਨੰਬਰ ਹੈ ਹਾਂਜੀ।
ਇੱਧਰ ਵੀ ਆ, ਛਤਰੀ ਜਮਾ ਨਵੀਂ ਆ। ਹਲ ਦੇਖ, ਚਾਰੇ ਟਾਇਰ ਨਾਲ ਦੇ ਨੇ।
ਟਾਇਰ ਚਾਰੇ ਨਾਲ ਦੇ ਆ।
ਕਿੰਨੇ ਘੰਟੇ ਚੱਲਿਆ ਹੋਇਆ?
ਸਤਾਰਾਂ ਸੌ ਹੈ ਜੀ, ਸਤਾਰਾਂ ਸੌ ਪਲੱਸ ਹੋਊਗਾ।
ਸਤਾਰਾਂ ਸੌ ਘੰਟਾ ਚੱਲਿਆ ਹੋਇਆ। ਹੁਣ ਗੱਲ ਇਹ ਆ ਵੀ ਜਿਹਦੇ ਵਿੱਚ ਇੰਨੇ ਫੀਚਰ ਹੋਣ ਤੇ ਸੱਠ ਹਾਰਸ ਪਾਵਰ ਦਾ ਟਰੈਕਟਰ ਹੋਵੇ, ਥ੍ਰੀ ਸਪੀਡ ਹੋ ਜੇ, ਘੱਟ ਤੋਂ ਘੱਟ ਸੱਤ ਸਾਢੇ ਸੱਤ ਲੱਖ ਰੁਪਏ ਮੰਗਦਾ ਅਗਲਾ।
ਹਾਂ, ਆਪਾਂ ਮੰਗਦੇ ਪੰਜ ਲੱਖਾਂ ਕੋਲ ਮੰਗਦੇ ਹੀ ਆ।
ਆਪਾਂ ਕਿੰਨੇ ਮੰਗਾਂਗੇ? ਪੰਜ ਲੱਖ ਮੰਗਦੇ ਆ। ਹੁਣ ਨਵਾਂ ਸਾਲ ਹੈ, ਅੱਜ ਤਰੀਕ ਦੋ ਤਿੰਨ ਹੀ ਹੈ, ਕਿੰਨੇ ਦਾ ਦੇਣਾ?
ਹੂੰ ਹੂੰ ਇਹਦਾ ਚਾਰ ਨੱਬੇ ਦਾ,
ਚਾਰ ਨੱਬੇ ਚੋਂ ਵੀ ਘਟਾ ਦੇ
ਬਸ ਅੱਸੀ ਦਾ ਲਾਸਟ ਹੀ ਹੈ ਜਮਾ, ਜੱਸ ਨੂੰ ਅੱਸੀ ਹਜ਼ਾਰ, ਅੱਸੀ।
ਹੈ ਅੱਸੀ ਦਾ। ਚੱਕੋ ਮਿੱਤਰੋ, ਚਾਰ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਬਣੂ। ਲੋਨ ਕਿੰਨੇ ਦਾ ਹੋ ਜੂ?
ਲੋਨ ਕਰਾਂ ਸਾਢੇ ਤਿੰਨ ਲੱਖ ਦਾ।
ਸਾਢੇ ਤਿੰਨ ਲੱਖ ਦਾ ਲੋਨ ਹੋ ਜੂ। ਫਟਾਫਟ ਆ ਜਾਓ, ਫਰਵਾਹੀ ਪਿੰਡ 'ਚ ਖੜਾ, ਗੁਲਾਬ ਸਿੱਧੂ ਦੇ ਗੁਆਂਢੀ ਲਵੇ ਖੜਾ, ਗੁਰਲਾਲ ਬਾਈ ਲਵੇ ਖੜਾ, ਨੰਬਰ ਸਕਰੀਨ ਤੇ ਆ। ਪੂਰਾ ਘੈਂਟ ਗਾਰੰਟੀ ਵਾਲਾ ਟਰੈਕਟਰ ਹੈ, ਚੱਕ ਲੋ ਕਰਾਂ।